ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਹਫਤੇ ਹਲਕਾ ਬਰਨਾਲਾ ਦੇ ਪਿੰਡ ਸ਼ਹਿਣਾ ਵਿਖੇ ਕਤਲ ਹੋਇਆ ਸੀ Sukhwindwr Singh Calcuta ਦਾ। ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਇਲਜ਼ਾਮ ਲੱਗੇ, ਪੰਜਾਬ ਦੇ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਜਾਂ ਕਹਿ ਸਕਦੇ ਹਾਂ ਲਾਅ ਐਂਡ ਆਰਡਰ ਨੂੰ ਲੈ ਕੇ Sukhwindwr Singh Calcuta ਕਿਹੋ ਜਿਹਾ ਆਦਮੀ ਸੀ, Sukhwindwr Singh Calcuta ਦੀ ਆਪਣੇ ਹਲਕੇ ਨੂੰ ਕੀ ਦੇਣ ਸੀ, ਇਸ ਨੂੰ ਲੈ ਕੇ ਨਿਸ਼ਾਨੀਆ ਸਵਾਲ ਖੜੇ ਹੋ ਗਏ। ਵੱਖ-ਵੱਖ ਜਥੇਬੰਦੀਆਂ ਵੱਲੋਂ ਇਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਜੇਕਰ ਲਾਭ ਸਿੰਘ ਉਗੋਕੇ ਤੇ ਪਰਚਾ ਨਹੀਂ ਕੱਟਿਆ ਜਾਂਦਾ, ਅਸੀਂ ਉਸ ਦੀ ਡੈੱਡ ਬਾਡੀ ਦਾ ਸੰਸਕਾਰ ਨਹੀਂ ਕਰਾਂਗੇ। ਲੱਖਾ ਸਿਧਾਣਾ, ਭਾਨਾ ਸਿੱਧੂ, ਇਸ ਤੋਂ ਇਲਾਵਾ ਪੰਜਾਬ ਦੀਆਂ ਹੋਰ ਜਥੇਬੰਦੀਆਂ ਵੀ Sukhwindwr Singh Calcuta ਦੇ ਹੱਕ ਵਿੱਚ ਆਈਆਂ, ਲੇਕਿਨ Sukhwindwr Singh Calcuta ਦੀ ਮੌਤ ਦਾ ਅਸਲ ਕਾਰਨ ਸਾਹਮਣੇ ਆਇਆ ਹੈ। ਪਹਿਲਾਂ ਆਪਾਂ ਉਹ ਭਾਈ ਸਾਹਿਬ ਦੀ ਗੱਲਬਾਤ ਸੁਣਦੇ ਹਾਂ।
ਜਵਾਬ ਪੁੱਛੋ ਮੇਰੀਆਂ ਗੱਲਾਂ ਦਾ, ਕਲੰਡਾਂ ਤੋਂ ਗਰੀਬ 100 ਗੁਨਾਹਗਾਰ ਛੁੱਟਦਾ ਛੁੱਟ ਜੇ ਕਿ ਬੇਕਸੂਰ ਨੂੰ ਸਜ਼ਾ ਨਾ ਮਿਲੇ। ਪਰ ਆ ਜਿਹੜੇ ਸਾਬਕਾ ਸਰਪੰਚ ਜਿਹੜੇ ਸਹਿਣੇ ਪਿੰਡ ਦੇ ਵਿੱਚ ਹੋਇਆ ਕਤਲ ਇਹਦਾ, ਇਹਦੇ ਵਿੱਚ ਬਿਲਕੁਲ ਇਹੀ ਕੰਮ ਹੋਇਆ, ਜਿਹੜੇ ਨਜਾਇਜ਼ ਬੰਦੇ ਰਗੜੇ ਗਏ। ਮੈਂ ਉਹਨਾਂ ਦੀ ਗੱਲ ਤੁਹਾਨੂੰ ਦੱਸਦਾ। ਪਹਿਲਾਂ ਤਾਂ ਮੈਂ ਇੰਨਾ ਜਿਹੜੇ ਚੌਥੇ ਪਿੰਡੋਂ ਉੱਠ ਕੇ ਆ ਗਏ ਨੇ ਆਪਦੇ ਪਿਓ ਦੀਆਂ ਰਿਪੋਰਟਾਂ ਕਰਨਾ, ਇਹ ਵੀ ਸਾਬਕਾ ਸਰਪੰਚ ਪੰਜਾਬ ਦਾ ਪੁੱਤ ਮਾਰ ਦਿੱਤਾ, ਪੰਜਾਬ ਦੀ ਗੱਲ ਕਰਦਾ ਸੀ, ਆਜ਼ਾਦੀ ਦੀ ਗੱਲ ਕਰਦਾ ਸੀ। ਤੁਹਾਨੂੰ ਸਾਲਿਓ ਪਤਾ ਹੈਗਾ ਉਹਦਾ ਕੁਛ? ਤੁਸੀਂ ਨਿਕੰਮੇ ਹੋ, ਵਿਹਲੜੋ, ਧਰਨਾ ਲਾਉਣ ਪਹੁੰਚ ਜਾਂਦੇ, ਕਿਤੇ ਕੋਈ ਕੰਮ ਹੋਵੇ ਧਰਨਾ ਲਾਉਣ ਪਹੁੰਚ ਜਾਂਦੇ। ਤੁਹਾਡੇ ਧਰਨੇ ਦੀ ਵਜ੍ਹਾ ਨਾਲ ਗੁਰਦੀਪ ਦੀਪੀ ਆ ਬਿਲਕੁਲ ਨਜਾਇਜ਼ ਮੁੰਡਾ ਚੱਕਿਆ ਗਿਆ, ਅਗਲੇ ਸਾਜ਼ਿਸ਼ ਕਰਤਾ ਤੇ ਪਰਚਾ ਪੈ ਗਿਆ, ਕੋਈ ਲੈਣਾ ਨਹੀਂ ਦੇਣਾ ਨਹੀਂ, ਘਰੋਂ ਬੇਕਸੂਰ ਬੰਦਾ ਚੱਕਿਆ ਗਿਆ। ਬਸ ਪਿਛਲੇ ਕਈ ਸਾਲ ਪਹਿਲਾਂ ਇਹਦਾ ਸਰਪੰਚੀ ਓਪੋਨੈਂਟ ਸੀ ਤੇ ਤਾਂ ਜਿਹੜੇ ਧਰਨੇ ਵਾਲੇ ਪਾਗਲਾਂ ਦੇ ਪ੍ਰੈਸ਼ਰ ਕਰਕੇ ਉਹਨਾਂ ਨੇ ਇਹਨੂੰ ਗਰੀਬ ਨੂੰ ਚੱਕ ਲਿਆ, ਹਨਾ। ਚਲੋ ਮੈਂ ਤੁਹਾਡਾ ਜਿਹੜਾ ਸਾਬਕਾ ਸਰਪੰਚ ਨੂੰ ਤੁਸੀਂ ਪਿਓ ਬਣਾਇਆ, ਦੇਵਤਾ ਬਣਾਇਆ ਹੈ ਕਿ ਬਿਲਕੁਲ ਸੁੱਚਾ ਸੱਚਾ ਪੁੱਤ ਪੰਜਾਬ ਦਾ, ਉਹਦੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਉਹਨੇ ਵੀ ਕੀ ਕੀ ਚੰਦ ਲਾਏ। ਤੁਹਾਡੇ ਸਾਬਕਾ ਸਰਪੰਚ ਨੂੰ ਜਦੋਂ ਕਸੀਨੋ ਦੀ ਆਦਤ ਸੀ, ਕਈ ਸਾਲ ਪਹਿਲਾਂ ਇਹਨੇ ਗੁਆਂਢੀਆਂ ਦੀ ਬਲੈਰੋ ਚੱਕ ਕੇ ਕਸੀਨੋ 'ਚ ਦਾਅ ਤੇ ਲਾ ਕੇ ਵੇਚ ਆਇਆ, ਜਿਹਦੇ ਪੈਸੇ ਅੱਜ ਤੱਕ ਨਹੀਂ ਮੁੜੇ। ਤੁਹਾਨੂੰ ਪਤਾ ਉਹਦੇ ਬਾਰੇ? ਭੈਣ ਚੋਦੋ ਧਰਨੇ ਲਾਉਣ ਵਾਲੇ ਵਿਹਲੜੋ, ਕਿੱਲਾ ਇਹਦੇ ਕੋਲ ਪੈਲੀ, ਕਿੱਲਾ 2 ਕਿੱਲੇ, ਦੋ ਬੰਦਿਆਂ ਨੂੰ ਅਗਲਾ ਗਹਿਣੇ ਦੇਈ ਫਿਰਦਾ, ਤੁਹਾਨੂੰ ਇਹ ਗੱਲ ਦਾ ਪਤਾ ਹੈ? ਜਦੋਂ ਬਾਹਰੋਂ ਸ਼ੈਨਗਨ ਤੋਂ ਗੇੜਾ ਮਾਰ ਕੇ ਆਇਆ, ਉਹਨੇ ਕਈ ਮਾਤੜਾਂ ਦੀਆਂ ਫੈਮਲੀਆਂ ਦਾ 15-15, 20-20 ਲੱਖ ਰੁਪਈਆ ਲੈ ਕੇ ਮੁੱਕਰ ਗਿਆ ਤੇ ਉਹਨਾਂ ਦੇ ਪੈਸੇ ਅੱਜ ਤੱਕ ਨਹੀਂ ਮੋੜੇ, ਜਿਨ੍ਹਾਂ ਦੇ ਦੋ ਚਾਰ ਮਾਤੜ ਮਰ ਵੀ ਚੁੱਕੇ ਨੇ, ਉਹਦਾ ਪਤਾ ਤੁਹਾਨੂੰ? ਆ ਜਿਹੜਾ ਕਾਤਲ ਰਜਿੰਦਰ ਗਿੱਲ ਸਮਥਿੰਗ ਨਾਮ ਇਹਦਾ, ਜਿਹਨੇ ਮਾਰਿਆ ਇਹਨੂੰ, ਉਹਦੇ ਦਾ ਵੀ 7-8 ਲੱਖ ਰੁਪਈਆ ਖਾਧੀ ਫਿਰਦਾ, ਉਹਨੂੰ ਵੀ ਉਜਾੜ ਦਿੱਤਾ। ਤੁਹਾਨੂੰ ਇਹ ਗੱਲ ਦਾ ਪਤਾ ਹੈ? ਜਿਹੜਾ ਇਹ ਦੀਪੀ ਇਹਦਾ ਆ ਜਿਹੜਾ ਗੁਰਦੀਪ ਦੀਪੀ ਦਾ ਸਿਰਫ ਓਪੋਨੈਂਟ ਸੀਗਾ ਕਈ ਸਾਲ ਪਹਿਲਾਂ ਸਰਪੰਚੀ, 2019-20 ਤੋਂ ਬਾਅਦ ਇਹਨੇ ਸਿਆਸਤ ਛੱਡ ਕੇ ਆਪਦੀ ਖੇਤੀਬਾੜੀ ਕਰਨ ਲੱਗ ਗਿਆ। ਪਰ ਆ ਬੇਵਕੂਫਾਂ ਦੇ ਪ੍ਰੈਸ਼ਰ ਕਰਕੇ ਉਗੋਕੇ ਨੂੰ ਚੱਕੋ, ਭਗਵੰਤ ਮਾਨ ਨੂੰ ਚੱਕੋ। ਤੁਸੀਂ ਯਾਰ ਐਡੇ ਕੁ ਮੂਰਖ ਲੋਕ ਯਾਰ, ਤੁਹਾਡੇ ਜੁੱਤੀਆਂ ਕੋਈ ਕਿਉਂ ਨਹੀਂ ਮਾਰਦਾ? ਐਡੇ ਯਾਰ ਪਾਗਲ ਲੋਕ ਸਾਰੇ। ਕਿੰਨੀਆਂ ਪਾਰਟੀਆਂ, ਤੁਹਾਡਾ ਸਾਬਕਾ ਸਰਪੰਚ ਕੱਢਿਆ ਗਿਆ ਉਹਦੀਆਂ ਕਰਤੂਤਾਂ ਕਰਕੇ, ਸਾਰੀ ਕਾਂਗਰਸ ਨਾਲ ਉਹਦੀ ਵਿਗੜੀ ਹੋਈ, ਅਗਲੇ ਨੇ ਕੱਢ ਕੇ ਬਾਹਰ ਮਾਰਿਆ, ਆਮ ਆਦਮੀ ਨੇ ਨਹੀਂ ਰੱਖਿਆ। ਤੁਹਾਨੂੰ ਇਹਦੀਆਂ ਗੱਲਾਂ ਦਾ ਪਤਾ, ਹਿਸਟਰੀ ਪਤਾ? ਤੁਹਾਨੂੰ ਪਤਾ ਵੀ ਇਹਦਾ ਕਾਤਲ ਜਿਹਨੇ ਇਹਦਾ ਕਤਲ ਕੀਤਾ ਹੈ, ਇਹਦਾ ਅਸਲ ਵਿੱਚ ਇਹਦੇ ਨਾਲ ਰੌਲਾ ਕੀ ਸੀ ਸਾਬਕਾ ਸਰਪੰਚ ਨਾਲ?
ਅਗਲਿਆਂ ਦੇ ਘਰ ਤੱਕ ਗੱਲਾਂ ਪਹੁੰਚੀਆਂ। ਇਹ ਸਾਬਕਾ ਸਰਪੰਚ ਦਾ ਇਹਨਾਂ ਦੇ ਘਰ ਦੇ ਵਿੱਚ ਜਨਾਨੀ ਵਾਲਾ ਵੀ ਚੱਕਰ ਸੀ। ਤੁਸੀਂ ਇਹ ਗੱਲ ਕਿਉਂ ਨਹੀਂ ਦੱਸਦੇ ਜਨਤਾ ਨੂੰ? ਜੇ ਮੇਰੀਆਂ ਗੱਲਾਂ ਝੂਠ ਹੋਣ ਤੇ ਮੈਨੂੰ ਦੱਸੋ ਜੀ। ਤੁਸੀਂ ਯਾਰ ਸਾਰੇ ਮੂਰਖ ਇਕੱਠੇ ਕੀਤੇ, ਤੁਸੀਂ ਜਨਤਾ ਨੂੰ ਗੁੰਮਰਾਹ ਕਰੀ ਜਾਂਦੇ, ਸਾਰੀ ਜਨਤਾ ਭੈਣ ਚੋ ਸ਼ੇਅਰ ਕਰੀ ਜਾਂਦੀ।
ਇਹ ਕੋਈ ਪਰਸਨ ਹੈ ਜੀ ਜਿਹੜਾ ਲਗਾਤਾਰ ਵਿਰੋਧ ਕਰ ਰਿਹਾ ਹੈ ਕਿ Sukhwindwr Singh Calcuta ਦਾ ਕਤਲ ਕਿਉਂ ਕੀਤਾ ਗਿਆ। Sukhwindwr Singh Calcuta ਨੇ ਲੋਕਾਂ ਦੇ ਪੈਸੇ ਮਾਰੇ, ਠੱਗੀਬਾਜ਼ੀ ਕੀਤੀ, ਲੋਕਾਂ ਦੇ ਨਾਲ ਕਬੂਤਰਬਾਜ਼ੀ ਕੀਤੀ, ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿਉਂਕਿ ਅਸੀਂ ਪਰਸਨਲੀ ਤੌਰ ਤੇ Sukhwindwr Singh Calcuta ਨੂੰ ਨਹੀਂ ਜਾਣਦੇ, ਲੇਕਿਨ ਉਸ ਦਾ ਕਤਲ ਹੋਇਆ ਸ਼ਰਾਰਤੀ ਅਨਸਰਾਂ ਦੇ ਦੁਆਰਾ। ਹਾਲਾਂਕਿ ਇਸ ਪਰਸਨ ਨੇ ਇਹ ਵੀ ਦੱਸਿਆ ਕਿ ਜਿਸ ਪਰਸਨ ਨੇ ਇਸ ਦਾ ਕਤਲ ਕੀਤਾ ਹੈ, ਉਸ ਦੇ ਨਾਲ ਇਹਨਾਂ ਦਾ 6-7 ਲੱਖ ਰੁਪਏ ਦਾ ਲੈਣ ਦੇਣ ਦਾ ਰੌਲਾ ਹੈ। ਇਸ ਤੋਂ ਇਲਾਵਾ ਸ਼ੈਂਗਨ ਵੀਜ਼ੇ ਤੇ ਗਿਆ ਸੀ ਸੁਖਵਿੰਦਰ ਕਲਕੱਤਾ ਬਾਹਰ। ਉਸ ਤੋਂ ਬਾਅਦ ਕਈਆਂ ਫੈਮਲੀਆਂ ਦੇ ਕੋਲ 15, 20-20 ਲੱਖ ਰੁਪਏ, ਕਸੀਨੋ ਦਾ ਆਦੀ, ਜੂਏ ਦਾ ਆਦੀ, ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਸ ਵੀਡੀਓ ਉੱਤੇ ਸਪਸ਼ਟੀਕਰਨ ਆਵੇਗਾ, ਫਿਰ ਪਤਾ ਲੱਗੇਗਾ। ਲੇਕਿਨ ਕਿਸੇ ਮਾਂ ਦੇ ਪੁੱਤ ਦਾ ਚਲੇ ਜਾਣਾ, ਕਿਸੇ ਮਾਂ ਦੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦੇਣਾ, ਉਹ ਵੀ ਗੋਲੀਆਂ ਮਾਰ ਮਾਰ ਕੇ, ਇਹ ਮੰਦਭਾਗਾ ਹੈ। ਸਾਡੀ ਜਿਹੜੀ ਦਿਲੀ ਅਰਦਾਸ ਹੈ ਉਹਨਾਂ ਦੇ ਮਾਤਾ ਪਿਤਾ ਵਾਸਤੇ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਜਿਹੜਾ ਰੱਬ ਹੈ ਉਹ ਬਲ ਦੇਵੇ। ਧੰਨਵਾਦ।